ਦਲਜੀਤ, ਹੈਲੋ, ਤੁਹਾਡਾ ਟਿਫਨ ਰੈਡੀ ਹੋ ਗਿਆ।
ਰੱਖ ਦੋ ਇੱਥੇ।
ਕੀ ਗੱਲ, ਬੜੇ ਪੈਸੇ ਗਿਣਨ ਦੇ ਹੋ ਅੱਜ? ਲੱਗਦਾ ਸ਼ਾਪਿੰਗ ਕਰਾਉਂਗੇ।
ਯਾਰ, ਮੈਂ ਨਾ ਦਸਵੰਧ ਕੱਢਿਆ ਸੀ ਤੇ ਮੈਂ ਕਿਹਾ ਗੁਰਦੁਆਰੇ ਮੱਥਾ ਟੇਕ ਆਉਣਾ।
ਅੱਛਾ, ਚਲੋ ਵਧੀਆ ਗੱਲ ਹੈ ਜੇ ਗੁਰਦੁਆਰੇ ਮੱਥਾ ਟੇਕਣ ਜਾਣਾ ਤੇ।
ਇਹਨੇ ਕੀ ਕਹਿਣਾ। ਹੈਲੋ।
ਕੀ ਹਾਲ ਚਾਲ ਭਾਜੀ?
ਵਧੀਆ ਵਧੀਆ।
ਭਾਜੀ, ਕੰਮ ਹੈਗਾ ਇੱਕ।
ਕੀ ਕੰਮ ਸੀ?
ਤੇ ਪੈਸੇ ਚਾਹੀਦੇ ਸੀ 2000 ਰੁਪਈਆ, ਮਾਤਾ ਨਹੀਂ ਠੀਕ ਤੇ ਦਵਾਈ ਲੈਣ ਜਾਣਾ ਸੀ।
ਯਾਰ, ਪੈਸੇ ਤੇ ਹੈ ਨਹੀਂ ਯਾਰ, ਹੱਥ ਅੱਗੇ ਟਾਈਟ ਆ ਯਾਰ।
ਚਲੋ ਭਾਜੀ, ਕੋਈ ਗੱਲ ਨਹੀਂ ਫਿਰ।
ਕਿਹਦਾ ਫੋਨ ਸੀ?
ਉਹ ਮੁੰਡੇ ਦਾ ਹੈਗਾ ਸੀ, ਕਹਿਣ ਦਿਆ ਸੀ ਮੰਮੀ ਦੀ ਦਵਾਈ ਲਿਆਉਣੀ ਆ, ਪੈਸੇ ਚਾਹੀਦੇ ਸੀ।
ਦੇ ਦੇਣੇ ਸੀ ਯਾਰ ਤੁਸੀਂ ਉਹਨਾਂ ਨੂੰ ਪੈਸੇ।
ਯਾਰ, ਦਵਾਂ ਕਿੱਦਾਂ, ਤੈਨੂੰ ਪਤਾ ਤਾਂ ਹੈਗਾ ਅੱਗੇ ਕੰਮ ਡਾਊਨ ਜਾਣ ਦਿਆ, ਪੈਸੇ ਤਾਂ ਕੋਲ ਹੈ ਨਹੀਂ।
ਫੇਰ ਕੀ ਹੈ, ਦਿਨ ਚੰਗੇ ਮਾੜੇ ਤਾਂ ਆਉਂਦੇ ਰਹਿੰਦੇ ਆ, ਤੁਸੀਂ ਉਹਦੀ ਹੈਲਪ ਕਰੋ ਤਾਂ।
ਆਹੀ ਆ ਜਿਹੜਾ ਦਸਵੰਧ ਕੱਢਿਆ ਸੀ ਤੇ ਤੁਹਾਨੂੰ ਗੁਰਦੁਆਰੇ ਮੱਥਾ ਟੇਕਣਾ।
ਜ਼ਰੂਰੀ ਨਹੀਂ ਗੁਰਦੁਆਰੇ ਦਸਵੰਧ ਚੜਾਉਣਾ, ਉਹਦੀ ਮੰਮੀ ਬਿਮਾਰ ਆ, ਉਹਨੂੰ ਜ਼ਿਆਦਾ ਲੋੜ ਆ।
ਉਹ ਰਹਿਣ ਦੇ, ਲੋਕ ਇਦਾਂ ਹੀ ਕਰਦੇ ਹੁੰਦੇ ਆ, ਆਪਾਂ ਗੁਰਦੁਆਰੇ ਮੱਥਾ ਟੇਕਣਾ ਵਾ।
ਸਾਡੇ ਗੁਰੂਆਂ ਨੇ ਕਿਹਾ, ਗਰੀਬ ਦਾ ਮੂੰਹ ਗੁਰੂ ਦੀ ਗੋਲਕ।
ਕੋਈ ਗੱਲ ਨਹੀਂ, ਆਪੂ ਹੋਰ ਕਿਸੇ ਤੋਂ ਲੈ ਲੂੰਗਾ।
ਕੋਈ ਫਾਇਦਾ ਨਹੀਂ ਤੁਹਾਡਾ ਦਸਵੰਧ ਕੱਢਣ ਦਾ ਜੇ ਤੁਸੀਂ ਕਿਸੇ ਗਰੀਬ ਦੇ ਕੰਮ ਨਾ ਆਏ।
ਉਹ ਨਹੀਂ ਯਾਰ।
ਮਾਤਾ ਨਹੀਂ ਠੀਕ ਤੇ ਦਵਾਈ ਲੈਣ ਜਾਣਾ ਸੀ।
ਕੋਈ ਫਾਇਦਾ ਨਹੀਂ ਤੁਹਾਡਾ ਦਸਵੰਧ ਕੱਢਣ ਦਾ ਜੇ ਤੁਸੀਂ ਕਿਸੇ ਗਰੀਬ ਦੇ ਕੰਮ ਨਾ ਆਏ।
ਨਿਮਰ ਸਹੀ ਕਹਿ ਰਹੀ ਸੀ, ਗੁਰਦੁਆਰੇ ਮੱਥਾ ਟੇਕਣ ਨਾਲੋਂ ਉਸਦੀ ਮਾਤਾ ਦੀ ਦਵਾਈ ਜ਼ਿਆਦਾ ਜ਼ਰੂਰੀ ਆ।
ਹੈਲੋ।
ਹਾਂ ਬਾਈ, ਕਿੱਦਾਂ?
ਠੀਕ ਆ ਭਾਜੀ।
ਉਹ ਪੈਸੇ ਕਹਿ ਰਿਹਾ ਸੀ।
ਹਾਂਜੀ।
ਚੱਲ ਆ ਜਾ, ਆ ਜਾ, ਲੈ ਜਾ ਆਣ ਕੇ।
ਸਤਿ ਸ਼੍ਰੀ ਅਕਾਲ ਭਾਜੀ।
ਹਾਂ, ਆ ਗਿਆ ਬਾਈ। ਉਹ ਯਾਰ, ਮੇਰਾ ਨਾ ਹੱਥ ਟਾਈਟ ਹੀ ਹੈਗਾ ਸੀ, ਕੰਮ ਥੋੜਾ ਸਹੀ ਚੱਲਦਾ ਨਹੀਂ ਪਿਆ, ਤਾਂ ਕਰਕੇ ਮੈਂ ਤੈਨੂੰ ਮਨਾ ਕਰਤਾ।
ਮਾਤਾ ਠੀਕ ਨਹੀਂ ਸੀ, ਇਹ ਕਰਕੇ ਉਹਨਾਂ ਦਾ ਇਲਾਜ ਕਰਾਉਣਾ ਸੀ। ਤੁਹਾਡੀ ਬਹੁਤ ਮਿਹਰਬਾਨੀ ਭਾਜੀ।
ਲੈ ਬਾਈ ਯਾਰ, ਤੂੰ ਪਹਿਲਾਂ ਨਾ ਮਾਤਾ ਦੀ ਦਵਾਈ ਲੈ ਕੇ ਆ।
ਭਾਜੀ, ਤੁਹਾਡੀ ਬਹੁਤ ਮਿਹਰਬਾਨੀ, ਰੱਬ ਤਰੱਕੀਆਂ ਬਖਸ਼ੇ ਤੁਹਾਨੂੰ।
ਹੈਲੋ।
ਮੁਬਾਰਕਾਂ ਸਰ।
ਕੀ ਹੋਇਆ?
ਸਰ, ਆਪਣੇ ਅਰੋੜਾ ਸਟੀਲ ਕੰਪਨੀ ਦਾ ਡੀਲ ਜਿਹੜੀ ਆ ਉਹ ਪੱਕੀ ਹੋ ਗਈ ਸਰ।
ਸੱਚੀ?
ਹਾਂਜੀ।
ਫਿਰ ਤਾਂ ਬਹੁਤ ਵਧੀਆ ਹੋ ਗਿਆ ਯਾਰ।
ਹਾਂਜੀ।
ਚੱਲ ਆ ਗਿਆ, ਆ ਗਿਆ ਮੈਂ।
ਠੀਕ ਹੈ ਸਰ, ਹਾਂਜੀ, ਆ ਜਾਓ ਤੁਸੀਂ, ਆ ਜਾਓ, ਹਾਂਜੀ।
ਹਾਂ ਤੇ ਰੱਬ ਨੇ ਬਹੁਤ ਵਧੀਆ ਕਰਤਾ। ਅੱਜ ਪਤਾ ਲੱਗਾ ਵੀ ਯਾਰ, ਕਿਸੇ ਦੀ ਹੈਲਪ ਕਰੋ ਤਾਂ ਰੱਬ ਤੁਹਾਡੀ ਵੀ ਕਰਦਾ।
ਓ ਵਾਹਿਗੁਰੂ।
ਇਹਦੀ ਹੈਲਪ ਕੀਤੀ ਤੇ ਰੱਬ ਨੇ ਮੇਰੀ ਕਰਤੀ। ਵਾਹਿਗੁਰੂ।